ਇਹ ਦੇਖੋ ਊੜਾ, ਇਹ ਊੜਾ ਇਸ ਤਰ੍ਹਾਂ ਇੱਕ ਸੋਹਣੀ ਮੁਟਿਆਰ ਨੂੰ ਦਰਸਾ ਰਿਹਾ ਹੈ ਕਿ ਇੱਕ ਵਾਰ ਜਿਹੜਾ ਊੜਾ ਪੜ੍ਹ ਲੂਗਾ, ਉਹ ਕਦੇ ਵੀ ਊੜੇ ਨੂੰ ਭੁੱਲ ਨਹੀਂ ਪਾਏਗਾ। ਉਸ ਤੋਂ ਬਾਅਦ ਸਾਡਾ ਵਿਰਸਾ, ਸਾਡਾ ਕਲਚਰ, ਇਹ ਆ ਜਾਂਦਾ ਫੁਲਕਾਰੀ। ਊੜਾ ਐੜਾ ਈੜੀ ਸੱਸਾ ਹਾਹਾ, ਇਹ ਪੜ੍ਹਿਆ, ਪਰ ਅੱਜ ਦੇ ਜੇਕਰ ਮੈਂ ਨੌਜਵਾਨ ਦੀ ਗੱਲ ਕਰ ਲਾਂ ਜਾਂ ਫਿਰ ਅੱਜ ਦੇ ਪੜ੍ਹਨ ਵਾਲੇ ਬੱਚਿਆਂ ਦੀ ਗੱਲ ਕਰ ਲਾਂ, ਤੇ ਉਹਨਾਂ ਨੂੰ ਊੜਾ ਐੜਾ ਈੜੀ ਸੱਸਾ ਹਾਹਾ, ਮਤਲਬ 35 ਅੱਖਰੀ ਯਾਦ ਵੀ ਨਹੀਂ ਹੋਣੀ, ਲਿਖਣੀ ਵੀ ਘੱਟ ਆਉਂਦੀ ਹੋਵੇਗੀ। ਸਾਡੀ ਫੁਲਕਾਰੀ, ਸਾਡੇ ਮੇਲੇ, ਸਾਡੇ ਨਿਹੰਗ, ਇਹ ਪੰਜਾਬ ਦੀ ਪਹਿਚਾਣ ਹੈ। ਸੋ ਪਹਿਚਾਣ ਨੂੰ ਇੱਥੇ ਉਕੇਰ ਦਿੱਤਾ ਗਿਆ। ਨੰਨਾ ਆਮ ਅੱਖਰ ਬੋਲਣ 'ਚ ਆਮ ਲੱਗਦਾ, ਪਰ ਇੱਥੇ ਨਿਹੰਗ ਸਿੰਘ ਦੀ ਤਸਵੀਰ ਵਿੱਚ ਬਣਾ ਦਿੱਤੀ ਗਈ ਹੈ। ਬੜਾ ਹੀ ਖੂਬਸੂਰਤ ਅੰਦਾਜ਼, ਉਹੀ ਜਾਹੋ ਜਲਾਲ, ਮਤਲਬ ਕਿ ਨੰਨਾ ਹੁਣ ਪੜ੍ਹਨ ਨਾਲ ਨਿਹੰਗ ਸਿੰਘ ਦਾ ਨਾਂ ਯਾਦ ਰੱਖ ਕੇ ਨੰਨਾ ਯਾਦ ਹੋ ਸਕਦਾ। ਇਸ ਵਕਤ ਮੈਂ ਖੜ੍ਹਾ ਪਟਿਆਲਾ ਸ਼ਹਿਰ ਦੇ 21 ਨੰਬਰ ਫਲਾਈਓਵਰ ਦੇ ਉੱਤੇ, ਇਹ ਪੁਲ ਦੇ ਉੱਤੇ ਖੜ੍ਹਾ, ਜਿੱਥੇ ਕਿ 35 ਅੱਖਰੀ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਲਿਖੀ ਹੋਈ ਹੈ। ਪਰਲੇ ਪਾਸੇ ਵੀ ਪੁਲ ਇਸੇ ਤਰ੍ਹਾਂ ਖਾਲੀ ਪਿਆ ਹੈ। ਉਹ ਕਿੰਨਾ ਵੀਰਾਨ ਲੱਗ ਰਿਹਾ, ਸੁਨਸਾਨ ਲੱਗ ਰਿਹਾ, ਕਹਿ ਲਈਏ ਭੱਦਾ ਲੱਗ ਰਿਹਾ, ਪਰ ਇੱਧਰਲੇ ਪਾਸੇ ਬੜਾ ਖੂਬਸੂਰਤ ਪੁਲ ਲੱਗ ਰਿਹਾ, ਮਾਂ ਭਾਸ਼ਾ ਦੇ ਨਾਲ ਸਾਨੂੰ ਜੋੜ ਰਿਹਾ। ਸੋ ਇਹ ਬੜਾ ਅੱਛਾ ਉਪਰਾਲਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਪੰਜਾਬ ਦੀ ਗੱਲ ਕਰ ਲਈਏ ਤੇ ਪੰਜਾਬੀ ਮਾਤਰ ਭਾਸ਼ਾ ਦੇ ਨਾਲ ਪੰਜਾਬ ਦੀ ਗੱਲ ਹੁੰਦੀ ਹੈ। ਸਾਡੀ ਮਾਂ ਬੋਲੀ ਹੈ, ਸਾਡੀ ਜ਼ੁਬਾਨ ਹੈ। ਇਸ ਨੂੰ ਸਿੱਖਣ ਵਾਸਤੇ, ਬੋਲਣ ਵਾਸਤੇ ਜਾਂ ਪੜ੍ਹਨ ਲਿਖਣ ਵਾਸਤੇ ਜ਼ਰੂਰਤ ਪੈਂਦੀ ਹੈ 35 ਅੱਖਰੀ ਦੀ, ਜਿਹੜੀ ਸਕੂਲਾਂ ਦੇ ਵਿੱਚ ਖਾਸ ਤੌਰ ਤੇ ਅਸੀਂ ਆਪਣੇ ਬਚਪਨ ਦੇ ਵਿੱਚ ਕਾਇਦਿਆਂ ਦੇ ਵਿੱਚ 35 ਅੱਖਰੀ ਪੜ੍ਹੀ, ਊੜਾ ਐੜਾ ਈੜੀ ਸੱਸਾ ਹਾਹਾ, ਇਹ ਪੜ੍ਹਿਆ, ਪਰ ਅੱਜ ਦੇ ਜੇਕਰ ਮੈਂ ਨੌਜਵਾਨ ਦੀ ਗੱਲ ਕਰ ਲਾਂ ਜਾਂ ਫਿਰ ਅੱਜ ਦੇ ਪੜ੍ਹਨ ਵਾਲੇ ਬੱਚਿਆਂ ਦੀ ਗੱਲ ਕਰ ਲਾਂ, ਤੇ ਉਹਨਾਂ ਨੂੰ ਊੜਾ ਐੜਾ ਈੜੀ ਸੱਸਾ ਹਾਹਾ, ਮਤਲਬ 35 ਅੱਖਰੀ ਯਾਦ ਵੀ ਨਹੀਂ ਹੋਣੀ, ਲਿਖਣੀ ਵੀ ਘੱਟ ਆਉਂਦੀ ਹੋਵੇਗੀ, ਚੇਤੇ ਵੀ ਨਹੀਂ ਹੋਣੀ, ਮੂੰਹ ਜ਼ਬਾਨੀ ਯਾਦ ਤਾਂ ਮਤਲਬ ਹੀ ਨਹੀਂ। ਪਰ ਇਹ ਜ਼ਰੂਰੀ ਹੈ ਕਿਉਂਕਿ ਬੰਦਾ ਆਪਣੀ ਮਾਂ ਬੋਲੀ ਨਾਲ ਜੁੜੇਗਾ ਤਾਂ ਹੀ ਆਪਣੇ ਵਿਰਸੇ ਨਾਲ ਜੁੜੇਗਾ, ਤਾਂ ਹੀ ਆਪਣੇ ਸੱਭਿਆਚਾਰ ਨਾਲ ਜੁੜੇਗਾ। ਪਰ ਅੱਜ ਮੈਂ ਤੁਹਾਨੂੰ ਤਸਵੀਰ ਦਿਖਾਉਣ ਜਾ ਰਿਹਾ, ਜਿਹੜੀ ਤਸਵੀਰ ਬੜੀ ਖੂਬਸੂਰਤ ਹੈ। ਪਟਿਆਲਾ ਪ੍ਰਸ਼ਾਸਨ ਵੱਲੋਂ, ਡਿਪਟੀ ਕਮਿਸ਼ਨਰ ਪਟਿਆਲਾ ਸਾਕਸ਼ੀ ਸਾਹਨੀ ਵੱਲੋਂ ਇਹ ਉਪਰਾਲਾ ਕੀਤਾ ਗਿਆ। ਬਹੁਤ ਸੋਹਣੇ ਕਲਾਕਾਰਾਂ ਵੱਲੋਂ ਇਹ ਉਕੇਰਿਆ ਗਿਆ। ਇਸ ਵਕਤ ਮੈਂ ਖੜ੍ਹਾ ਪਟਿਆਲਾ ਸ਼ਹਿਰ ਦੇ 21 ਨੰਬਰ ਫਲਾਈਓਵਰ ਦੇ ਉੱਤੇ, ਇਹ ਪੁਲ ਦੇ ਉੱਤੇ ਖੜ੍ਹਾ, ਜਿੱਥੇ ਕਿ 35 ਅੱਖਰੀ ਬੜੇ ਖੂਬਸੂਰਤ ਅੰਦਾਜ਼ ਦੇ ਵਿੱਚ ਲਿਖੀ ਹੋਈ ਹੈ। ਇਹ ਦੇਖੋ ਊੜਾ, ਇਹ ਊੜਾ ਇਸ ਤਰ੍ਹਾਂ ਇੱਕ ਸੋਹਣੀ ਮੁਟਿਆਰ ਨੂੰ ਦਰਸਾ ਰਿਹਾ ਹੈ ਕਿ ਇੱਕ ਵਾਰ ਜਿਹੜਾ ਊੜਾ ਪੜ੍ਹ ਲੂਗਾ, ਉਹ ਕਦੇ ਵੀ ਊੜੇ ਨੂੰ ਭੁੱਲ ਨਹੀਂ ਪਾਏਗਾ। ਉਸ ਤੋਂ ਬਾਅਦ ਸਾਡਾ ਵਿਰਸਾ, ਸਾਡਾ ਕਲਚਰ, ਇਹ ਆ ਜਾਂਦਾ ਫੁਲਕਾਰੀ।
ਇਹ ਪੁਲ ਦੇ ਉੱਤੇ ਪੇਂਟਿੰਗ ਕੀਤੀ ਗਈ ਹੈ, ਫੁਲਕਾਰੀ ਆ ਗਈ, ਉਸ ਤੋਂ ਬਾਅਦ ਆੜਾ ਆ ਗਿਆ। ਇਹ ਸਾਡੇ ਭਾਸ਼ਾ, ਇਹ ਸਾਡੀ ਜ਼ੁਬਾਨ ਸ਼ੁਰੂਆਤ ਹੈ, ਇੱਥੋਂ ਹੋਣੀ ਹੈ। ਉਸ ਤੋਂ ਬਾਅਦ ਈੜੀ ਆ ਜਾਂਦੀ ਹੈ, ਊੜਾ, ਐੜਾ, ਈੜੀ, ਸੱਸਾ, ਹਾਹਾ। ਸੋ ਇਸ ਤਰ੍ਹਾਂ ਸੱਸਾ ਹਾਹਾ ਤੋਂ ਲੈ ਕੇ ਪੂਰੀ 35 ਅੱਖਰੀ ਉਹ ਦੂਰ ਤੱਕ। ਲੱਕੀ ਨੂੰ ਕਹਾਂਗੇ, ਲੱਕੀ ਜੀ, ਇੱਕ ਵਾਰ ਦੂਰ ਤੱਕ ਦਿਖਾਓ ਕਿ ਕਿਸ ਤਰ੍ਹਾਂ 35 ਅੱਖਰੀ ਇਸ ਪੁਲ ਦੇ ਉੱਤੇ ਉਕੇਰੀ ਗਈ ਹੈ ਔਰ ਇਸ ਪੁਲ ਨੂੰ ਦਿੱਖ ਦਿੱਤੀ ਗਈ ਹੈ, ਖੂਬਸੂਰਤ ਦਿੱਖ ਦਿੱਤੀ ਗਈ ਹੈ। ਅੱਗੇ ਵੀ ਜ਼ਿਕਰ ਕਰਾਂਗੇ, ਜਿਸ ਤਰ੍ਹਾਂ ਕਿ ਨੰਨੇ ਦਾ ਜ਼ਿਕਰ ਕਰਾਂਗੇ, ਅੱਗੇ ਞੰਞੇ ਦਾ ਜ਼ਿਕਰ ਕਰਾਂਗੇ, ਜੋ ਕਿ ਸਾਰੇ ਹੀ ਖੂਬਸੂਰਤ ਬਣਾਏ ਆ। ਮਤਲਬ ਹੈਰੀਟੇਜ ਆ ਰਿਹਾ ਹੈ ਪਟਿਆਲਾ ਦੇ ਵਿੱਚ, ਹੈਰੀਟੇਜ ਮੇਲਾ ਲੱਗੂਗਾ, ਉਸ ਦੀ ਤਿਆਰੀ ਚੱਲ ਰਹੀ ਹੈ। ਲੋਕਾਂ ਨੇ ਇੱਥੋਂ ਨਿਕਲਣਾ ਹੈ, ਜਾਣਗੇ, ਆਣਗੇ, ਬਹੁਤ ਸਾਰੇ ਲੋਕ ਬਾਹਰੋਂ ਵੀ ਪਹੁੰਚਣਗੇ ਪਟਿਆਲਾ ਦੇ ਵਿੱਚ। ਸੋ ਜਦੋਂ ਇਹ ਦੇਖਣਗੇ, ਉਹਨਾਂ ਨੂੰ ਸਾਡਾ ਵਿਰਸਾ, ਸਾਡਾ ਕਲਚਰ ਜਿੱਥੇ ਨਜ਼ਰ ਆਊਗਾ, ਉੱਥੇ ਸਾਡੀ 35 ਅੱਖਰੀ ਨਜ਼ਰ ਆਊਗੀ। ਸੋ ਇਹ ਬੜਾ ਵਧੀਆ ਉਪਰਾਲਾ ਕੀਤਾ ਗਿਆ ਹੈ, ਸਾਡੀ ਮਾਂ ਬੋਲੀ ਦੇ ਨਾਲ ਪਿਆਰ ਦਰਸਾਇਆ ਗਿਆ ਹੈ। ਉੱਥੇ ਹੀ ਕਲਾਕਾਰਾਂ ਨੇ ਬਾਕਮਾਲ ਇਹ ਕਲਾ ਦਿਖਾਈ ਹੈ, ਬਹੁਤ ਖੂਬਸੂਰਤ ਹੈ। ਸਿਰੇ ਤੱਕ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿੰਨੀ ਖੂਬਸੂਰਤ ਕਲਾਕਾਰੀ ਕਰਕੇ ਇਹ 35 ਅੱਖਰੀ ਤੁਹਾਡੇ ਤੱਕ ਪਹੁੰਚਾਈ ਜਾ ਰਹੀ ਹੈ। ਸੋ ਤੁਹਾਡੇ ਬੱਚੇ ਜਦੋਂ ਵੀ ਇੱਥੇ ਪੁਲ ਤੇ ਆਣਗੇ, ਇੱਥੋਂ ਨਿਕਲਣਗੇ, ਕਿਉਂਕਿ ਇਹ ਫੁੱਟਪਾਥ ਹੈ, ਇੱਥੋਂ ਤੁਰ ਕੇ ਜਾਂਦੇ ਆ, ਜੇ ਤੁਰ ਕੇ ਜਾਣਗੇ ਤਾਂ ਇਹ ਜ਼ਰੂਰ ਪੜ੍ਹਨਗੇ, ਕਿਉਂਕਿ ਕੋਈ ਚੀਜ਼ ਲਿਖੀ ਹੁੰਦੀ ਹੈ, ਅੱਛੀ ਤਰੀਕੇ ਨਾਲ ਦਿਖਾਈ ਹੁੰਦੀ ਹੈ, ਤਾਂ ਉਹਨੂੰ ਪੜ੍ਹਿਆ ਜਾਂਦਾ। ਸੋ ਪੜ੍ਹਨਗੇ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਹੋਊਗਾ, ਉਹਨਾਂ ਨੂੰ ਯਾਦ ਵੀ ਹੋ ਜਾਊਗਾ। ਸੋ ਬੜਾ ਅੱਛਾ ਉਪਰਾਲਾ ਕੀਤਾ ਗਿਆ ਹੈ। ਪਰਲੇ ਪਾਸੇ ਵੀ ਪੁਲ ਇਸੇ ਤਰ੍ਹਾਂ ਖਾਲੀ ਪਿਆ ਹੈ। ਉਹ ਕਿੰਨਾ ਵੀਰਾਨ ਲੱਗ ਰਿਹਾ, ਸੁਨਸਾਨ ਲੱਗ ਰਿਹਾ, ਕਹਿ ਲਈਏ ਭੱਦਾ ਲੱਗ ਰਿਹਾ, ਪਰ ਇਧਰਲੇ ਪਾਸੇ ਬੜਾ ਖੂਬਸੂਰਤ ਪੁਲ ਲੱਗ ਰਿਹਾ ਹੈ, ਮਾਂ ਭਾਸ਼ਾ ਦੇ ਨਾਲ ਸਾਨੂੰ ਜੋੜ ਰਿਹਾ ਹੈ। ਸੋ ਇਹ ਬੜਾ ਅੱਛਾ ਉਪਰਾਲਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ। ਅਸੀਂ ਇਹਦੀ ਜਿੱਥੇ ਸ਼ਲਾਘਾ ਕਰਦੇ ਹਾਂ, ਉੱਥੇ ਹੀ ਕੋਸ਼ਿਸ਼ ਕਰਾਂਗੇ ਕਿ ਪ੍ਰਸ਼ਾਸਨ ਇਦਾਂ ਦੇ ਉਪਰਾਲੇ ਅੱਗੇ ਵੀ ਕਰਦਾ ਰਹੇ, ਇਸੇ ਤਰ੍ਹਾਂ ਲੋਕਾਂ ਨੂੰ ਵਿਰਸੇ ਨਾਲ, ਕਲਚਰ ਦੇ ਨਾਲ ਜੋੜਦਾ ਰਹੇ। ਔਰ ਵਿਰਾਸਤੀ ਮੇਲਾ ਜਦੋਂ ਲੱਗੂਗਾ, ਉਦੋਂ ਵੀ ਬਹੁਤ ਸਾਰੇ ਕਲਚਰ, ਵੱਖ-ਵੱਖ ਸਟੇਟਾਂ ਦੇ ਕਲਚਰ ਦੇਖਣ ਨੂੰ ਮਿਲਦੇ ਆ, ਪਰ ਜਦੋਂ ਲੋਕ ਇੱਥੋਂ ਨਿਕਲਣਗੇ ਤਾਂ ਇਹ 35 ਅੱਖਰੀ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਹੋ ਜੂਗੀ, ਬੱਚਿਆਂ ਨੂੰ ਯਾਦ ਹੋ ਜੂਗੀ ਔਰ ਬੜੇ ਅੱਛੇ ਅੱਛੇ ਤਰੀਕੇ ਦੇ ਨਾਲ ਇਹ ਬਣਾਈ ਗਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਅੱਖਰਾਂ ਦੇ ਨਾਲ ਕਿਸ ਤਰ੍ਹਾਂ ਇਹਨਾਂ ਨੂੰ ਇਸਤੇਮਾਲ ਕੀਤਾ ਗਿਆ, ਕਿਸ ਤਰ੍ਹਾਂ ਪੇਂਟਿੰਗ ਨੂੰ 3D ਦਾ ਰੂਪ ਦਿੱਤਾ ਗਿਆ। ਸੋ ਤਸਵੀਰ ਤੁਸੀਂ ਦੇਖ ਰਹੇ ਹੋ 21 ਨੰਬਰ ਫਾਟਕ ਦੇ ਪੁਲ ਦੀ, ਜਿੱਥੇ ਕਿ ਬੜੀ ਸੋਹਣੀ ਕਲਾਕਾਰੀ ਕੀਤੀ ਗਈ ਹੈ। ਨੰਨਾ, ਨੰਨਾ ਆਮ ਅੱਖਰ ਬੋਲਣ 'ਚ ਆਮ ਲੱਗਦਾ, ਪਰ ਇੱਥੇ ਨਿਹੰਗ ਸਿੰਘ ਦੀ ਤਸਵੀਰ ਵਿੱਚ ਬਣਾ ਦਿੱਤੀ ਗਈ ਹੈ। ਬੜਾ ਹੀ ਖੂਬਸੂਰਤ ਅੰਦਾਜ਼, ਉਹੀ ਜਾਹੋ ਜਲਾਲ, ਮਤਲਬ ਕਿ ਨੰਨਾ ਹੁਣ ਪੜ੍ਹਨ ਨਾਲ ਨਿਹੰਗ ਸਿੰਘ ਦਾ ਨਾਂ ਯਾਦ ਰੱਖ ਕੇ ਨੰਨਾ ਯਾਦ ਹੋ ਸਕਦਾ। ਬਹੁਤ ਖੂਬਸੂਰਤ ਕੋਸ਼ਿਸ਼ ਕੀਤੀ ਗਈ ਹੈ ਪਟਿਆਲਾ ਪ੍ਰਸ਼ਾਸਨ ਵੱਲੋਂ ਤੇ ਇਹਨਾਂ ਕਲਾਕਾਰਾਂ ਵੱਲੋਂ। ਖੂਬਸੂਰਤ ਫੁਲਕਾਰੀ ਪੰਜਾਬ ਦੀ ਪਹਿਚਾਣ ਹੈ। ਸਾਡੀ ਪੰਜਾਬੀ ਭਾਸ਼ਾ, ਸਾਡੀ ਫੁਲਕਾਰੀ, ਸਾਡੇ ਮੇਲੇ, ਸਾਡੇ ਨਿਹੰਗ, ਇਹ ਪੰਜਾਬ ਦੀ ਪਹਿਚਾਣ ਹੈ। ਸੋ ਪਹਿਚਾਣ ਨੂੰ ਇੱਥੇ ਉਕੇਰ ਦਿੱਤਾ ਗਿਆ। ਬਹੁਤ ਸੋਹਣੀਆਂ ਤਸਵੀਰਾਂ। ਸੋ 35 ਅੱਖਰੀ ਇੱਥੇ ਸੰਪੂਰਨ ਹੋ ਜਾਂਦੀ ਹੈ। ਇਹ ਲਿਖਿਆ ਹੈ 35 ਅੱਖਰੀ ਸੰਪੂਰਨ, ਮਤਲਬ ਊੜੇ ਐੜੇ ਨੂੰ ਲੈ ਕੇ ਪੂਰੇ 35 ਅੱਖਰ ਇੱਥੇ ਲਾਏ ਹੈ, ਨਾਲ ਨਾਲ ਸਜਾਵਟ ਕੀਤੀ ਹੈ, ਨਾਲ ਫੁਲਕਾਰੀ ਲਾਈ ਗਈ ਹੈ। ਮਤਲਬ ਜਦੋਂ ਹੈਰੀਟੇਜ ਦੇ ਲਈ ਲੋਕ ਇੱਥੇ ਪਹੁੰਚਣਗੇ, ਇੱਥੋਂ ਨਿਕਲਣਗੇ, ਜਿੱਥੇ ਉਹਨਾਂ ਨੂੰ ਸਜਾਵਟ ਮਿਲੂਗੀ, ਖੂਬਸੂਰਤ ਸਾਈਟ ਦੇਖਣ ਨੂੰ ਮਿਲੇਗੀ, ਉੱਥੇ ਹੀ 35, ਮਤਲਬ ਪੰਜਾਬੀ ਭਾਸ਼ਾ ਦੀ 35 ਅੱਖਰੀ ਦਾ ਗਿਆਨ ਵੀ ਹੋਵੇਗਾ। ਉੱਥੇ ਤੁਹਾਨੂੰ ਦੱਸਦਾ, ਹਜੇ ਇਧਰਲੇ ਪਾਸੇ ਵੀ ਕੰਮ ਚੱਲਣਾ ਹੈ। ਪਰਲੇ ਪਾਸੇ ਦੇਖੋ, ਇਹ ਬਿਲਕੁਲ ਸਿੰਪਲ ਲੱਗ ਰਿਹਾ ਹੈ, ਦੇਖਣ 'ਚ ਬਹੁਤ ਵਧੀਆ ਨਹੀਂ ਲੱਗ ਰਿਹਾ, ਪੇਂਟ ਹੋਣ ਵਾਲਾ ਹੋ ਸਕਦਾ ਹੈ, ਪਰ ਉਸ ਪੇਂਟ ਨਾਲੋਂ ਵਧੀਆ ਇਹ ਜਿਹੜੀ ਇੱਕ ਤਾਂ ਨੌਲੇਜ ਦਿੱਤੀ ਗਈ ਹੈ, ਇੱਕ ਪੰਜਾਬੀ ਭਾਸ਼ਾ ਨੂੰ ਪਿਆਰ ਦਰਸਾਇਆ ਗਿਆ ਹੈ, ਉੱਥੇ ਹੀ ਦੂਜੇ ਪਾਸੇ ਵੱਖਰੇ ਅੰਦਾਜ਼ ਦੇ ਵਿੱਚ 35 ਅੱਖਰੀ ਲਿਖੀ ਗਈ ਹੈ, ਜਿਹੜੀ ਕਿ ਬੱਚਿਆਂ ਨੂੰ ਆਸਾਨੀ ਨਾਲ ਯਾਦ ਵੀ ਹੋ ਸਕਦੀ ਹੈ। ਸੋ ਬਾ ਕਮਾਲ ਕਹਿ ਲਈਏ ਕਿ ਕਲਾ ਇਹ ਜਿਹੜੀ ਇੱਥੇ ਦਿਖਾਈ ਗਈ ਹੈ ਕਲਾਕਾਰ ਵੱਲੋਂ। ਸੋ ਇਸ ਤਰ੍ਹਾਂ ਦੇ ਉਪਰਾਲੇ ਹੋਰ ਵੀ ਕਰਨੇ ਚਾਹੀਦੇ ਆ। ਡਿਪਟੀ ਕਮਿਸ਼ਨਰ ਪਟਿਆਲਾ ਵੱਲੋਂ ਇਹ ਵਿਸ਼ੇਸ਼ ਤੌਰ ਤੇ ਉਪਰਾਲਾ ਕੀਤਾ ਗਿਆ। ਉਹਨਾਂ ਦੇ ਕਹੇ ਅਨੁਸਾਰ, ਮਤਲਬ ਉਹਨਾਂ ਦਾ ਆਈਡੀਆ ਤੇ ਇਸ ਨੂੰ ਸਪਾਂਸਰ ਕਿਸੇ ਨਿੱਜੀ ਕੰਪਨੀ ਵੱਲੋਂ ਕੀਤਾ ਗਿਆ, ਉਹਨਾਂ ਦੁਆਰਾ ਇਹ ਬਣਾਇਆ ਗਿਆ। ਆਪਣੇ ਆਪ ਦੇ ਵਿੱਚ ਅਦਭੁਤ ਹੈ, ਦੇਖਣ 'ਚ ਖੂਬਸੂਰਤ ਲੱਗਦਾ ਹੈ। ਜਿੱਥੇ ਪੰਜਾਬੀ ਭਾਸ਼ਾ ਨਾਲ ਸਾਡਾ ਪਿਆਰ ਦਰਸਾਉਂਦਾ ਹੈ, ਉੱਥੇ ਇਹ ਵੀ ਦਰਸਾਉਂਦਾ ਹੈ ਕਿ ਜੇਕਰ ਕੋਈ ਇੱਥੋਂ ਨਿਕਲਦਾ ਹੈ ਤੇ ਉਹ ਉਸ ਥਾਂ ਤੋਂ ਲੈ ਕੇ ਇਸ ਥਾਂ ਤੱਕ 35 ਅੱਖਰੀ, ਪੰਜਾਬੀ ਭਾਸ਼ਾ ਦੀ 35 ਅੱਖਰੀ, ਊੜਾ ਐੜਾ ਸਾਰਾ ਪੜ੍ਹ ਸਕਦਾ ਹੈ। ਅਗਰ ਕੋਈ ਪੰਜ ਸੱਤ ਵਾਰ ਗੇੜਾ ਮਾਰ ਲਵੇ ਤਾਂ ਉਹਨੂੰ ਯਾਦ ਹੋ ਜਾਊਗਾ ਕਿ ਕਿਸ ਤਰ੍ਹਾਂ ਸਾਡੇ 35 ਅੱਖਰ ਲਿਖੇ ਜਾਂਦੇ ਆ। ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਉਪਰਾਲਾ, ਕਿਸ ਤਰ੍ਹਾਂ ਦੀ ਲੱਗੀ ਇਹ ਕਲਾ ਤੇ ਕਿਸ ਤਰ੍ਹਾਂ ਦੀ ਲੱਗੀ 35 ਅੱਖਰੀ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਬਣੇ ਰਹੋ on air ਦੇ ਨਾਲ। ਕੈਮਰਾ ਪਰਸਨ ਦੇ ਨਾਲ ਅਨੁਰਾਗ ਸ਼ਰਮਾ, on air ਪਟਿਆਲਾ ਤੋਂ।